ਚਲਾਈ ਹੈ ਤੇ ਦੋ ਨਸ਼ਾ ਤਸਕਰਾਂ ਦੀ ਬਿਲਡਿੰਗਾਂ ਨੂੰ ਕੀਤਾ ਜਾ ਰਿਹਾ, ਕਿੱਦਾਂ ਦੇ?
ਅ, ਮਾਨਯੋਗ ਸੀਐਮ ਸਾਹਿਬ ਪੰਜਾਬ ਅ, ਨੇ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਸਐਸਪੀ ਪਟਿਆਲਾ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਨਿਸ਼ਾ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਅ, ਨਸ਼ਾ ਤਸਕਰਾਂ ਤੇ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਇਸੀ ਕਾਰ ਇਸੀ ਲੜੀ ਦੇ ਵਿੱਚ ਅੱਜ ਜਿਹੜੇ ਦੋ ਵੱਡੇ ਨਸ਼ੇ ਤਸਕਰ ਮੁਰਾਦਪੁਰ ਪਿੰਡ ਦੇ ਬਲਬੀਰ ਸਿੰਘ ਅਤੇ ਤਰਸੇਮ ਸਿੰਘ, ਇਹਨਾਂ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ, ਪੰਚਾਇਤੀ ਜ਼ਮੀਨ ਤੇ ਕੀਤੀ ਗਈ ਨਜਾਇਜ਼ ਉਸਾਰੀ ਨੂੰ ਅੱਜ ਪੰਚਾਇਤ ਡਿਪਾਰਟਮੈਂਟ ਵੱਲੋਂ ਤੋੜਾ ਜਾ ਰਿਹਾ ਹੈ। ਪੁਲਿਸ ਮਦਦ ਅ, ਇਹਨੂੰ ਦਿੱਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ।
ਇਹਨਾਂ ਦੇ ਕੋਈ ਪਰਚੇ ਵੀ ਚੱਲਦੇ?
ਹਾਂਜੀ, ਅ, ਬਲਬੀਰ ਸਿੰਘ ਤੇ ਚਾਰ ਐਨਡੀਪੀਐਸ ਦੇ ਮੁਕੱਦਮੇ ਨੇ ਤੇ ਤਰਸੇਮ ਸਿੰਘ ਤੇ ਦਸ।
ਕਿੰਨੇ ਕਿੰਨੇ ਪਰਚੇ ਦਰਜ ਨੇ ਜੀ?
ਸਰ ਉਹ ਵਿ-
ਹੁਣ ਪਰਿਵਾਰ ਇੱਧਰ ਭਗੌੜਾ ਹੈ।
ਦੋਨੋਂ ਜੇਲ੍ਹ 'ਚ ਨੇ ਜੀ, ਬਾਹਰ ਨੇ ਜੀ ਉਹ?
ਇੱਕ ਜਿਹੜਾ ਬਲਬੀਰ ਸਿੰਘ ਹੈ, ਉਹਨੂੰ ਮਾਨਯੋਗ ਅਦਾਲਤ ਨੇ ਬੇਲ ਦਿੱਤੀ ਹੋਈ ਹੈ, ਜੇਲ੍ਹ ਦੇ ਵਿੱਚ ਸੀ।
ਸਰ, ਇਹ ਅ, ਇਸੇ ਪਿੰਡ ਦੇ ਵਿੱਚ ਇੱਕ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੋਰ ਵੀ ਕਿਤੇ ਕੀਤੀ ਹੈ?
ਦੇਖੋ, ਜਿਹੜੀ ਵੀ ਅ, ਨਸ਼ੇ ਤਸਕਰ ਵੱਲੋਂ ਕਾਲੀ ਕਮਾਈ ਕੀਤੀ ਹੋਈ ਹੈ ਨਸ਼ਾ ਤਸਕਰ, ਉਹਨਾਂ ਦੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਜਾ ਰਹੀਆਂ ਨੇ। ਜਿਹੜੀ ਜੋ ਵੀ ਪ੍ਰਾਪਰਟੀ ਜਿਹੜੀ ਹੈ ਗੈਰ ਕਾਨੂੰਨੀ ਹੋਊਗੀ, ਕਬਜ਼ਾ ਕਰਕੇ ਪੰਚਾਇਤੀ ਜ਼ਮੀਨ ਤੇ ਬਣਾਈ ਹੋਊਗੀ, ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਐਨਡੀਪੀਐਸ ਦੇ ਕਿਹੜੇ ਜੇ ਸਰ, ਗੋਲੀਆਂ ਦੇ ਵਿੱਚ ਹੈ ਜਾਂ ਕੋਈ ਅਫੀਮ ਜਾਂ ਭੁੱਕੀ ਦੇ ਵਿੱਚ?
ਵੱਖਰੇ ਵੱਖਰੇ ਨੇ ਜੀ, ਗੋਲੀਆਂ ਵੀ ਹੈਗੀਆਂ ਤੇ ਦੂਜੇ ਨਸ਼ੇ।
ਸਰ, ਜਿੱਦਾਂ ਕੱਲ੍ਹ ਵੀ ਕਾਰਵਾਈ ਹੋਈ ਸੀ ਤੇ ਨਸ਼ਾ ਤਸਕਰਾਂ ਦੇ ਪਰਿਵਾਰ ਕੀ ਉਹਨਾਂ ਨੂੰ ਪਰਚੇ ਦਰਜ ਹੈ ਕਿ ਛੱਡੇ ਗਏ ਹੈ ਕੱਲ੍ਹ ਉਹਨਾਂ ਨੂੰ?
ਪਰਚੇ ਦਰਜ ਹੋਣਗੇ ਜੀ, ਅਹ ਕਿਸੇ ਨੂੰ ਛੱਡਿਆ ਨਹੀਂ ਜਾਊਗਾ। ਜੇ ਜੋ ਵੀ ਨਸ਼ੇ ਦਾ ਤਸਕਰੀ ਦਾ ਕੰਮ ਕਰੂਗਾ, ਨਸ਼ਾ ਵੇਚਣ ਦਾ ਕੰਮ ਕਰੂਗਾ, ਉਸ ਤੋਂ ਸਖਤ ਉਸ ਦੇ ਉੱਤੇ ਸਖਤ ਤੇ ਸਖਤ ਕਾਰਵਾਈ ਕੀਤੀ ਵੀ ਜਾਂਦੀ ਤੇ ਅੱਗੇ ਵੀ ਜਾਰੀ ਰਹੂਗੀ।
ਸਰ, ਪੰਜਾਬ ਪੁਲਿਸ ਵੱਲੋਂ ਜਿਸ ਤਰ੍ਹਾਂ ਕਿ ਕਿਹਾ ਗਿਆ ਕਿ ਜਾਂ ਕੋਰਟ ਵੱਲੋਂ ਆਰਡਰ ਦਿੱਤੇ ਗਏ ਨੇ, ਜਿਹੜਾ ਵੀ ਨਸ਼ੇ ਨਸ਼ੇ ਤਸਕਰਾਂ ਦੀ ਅ, ਜ਼ਮਾਨਤਾਂ ਵਗੈਰਾ ਦੇਵੇਗਾ, ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾ ਸਕਦੀ ਹੈ?
ਉਹਨੂੰ ਦੇਖੋ ਜੀ, ਅਸੀਂ ਪੰਚਾਇਤਾਂ ਅ, ਨੂੰ ਕਹਿ ਕੇ ਕਨਵਿੰਸ ਕਰਕੇ ਮਤੇ ਵੀ ਪਵਾ ਰਹੇ ਨੇ ਕਿ ਜੋ ਇਸ ਟਾਈਪ ਦੇ ਮਾੜੇ ਅਨਸਰ ਨੇ, ਇਹਨਾਂ ਦੀ ਨਾ ਕੋਈ ਬੇਲ ਦਿੱਤੀ ਜਾਏ, ਤੇ ਕਾਫੀ ਪੰਚਾਇਤਾਂ ਨੇ ਹਾਮੀ ਵੀ ਭਰੀ ਹੈ, ਮਤੇ ਵੀ ਪਾਏ, ਤੇ ਅੱਗੇ ਵੀ ਉਹਨਾਂ ਨੂੰ ਕਨਵਿੰਸ ਕੀਤਾ ਜਾਊਗਾ ਕਿ ਉਹ ਅੱਗੇ ਨਾ ਆ ਕੇ ਉਹਨਾਂ ਦੀ ਬੇਲ ਕੀਤੀ
ਇਹ
ਕੀ ਅੱਗੇ ਵੀ ਇੱਦਾਂ ਦੀ ਕਾਰਵਾਈ ਚੱਲੂਗੀ ਸਰ?
ਬਿਲਕੁਲ ਜਾਰੀ ਰਹੂਗੀ ਜੀ। ਅ, ਇਹ ਅਗਲੇ ਆਗੇ ਆਨੇ ਵਾਲੇ ਟਾਈਮ ਮੇਂ और ਵੀ ਜ਼ਿਆਦਾ।
ਇਸ ਪਿੰਡ ਦੀ ਪੰਚਾਇਤ ਨੂੰ ਮੁਲਾਕਾਤ ਹੋਈ ਹੈ, ਇਸ ਪਿੰਡ ਪਿੰਡ ਦੇ ਪਿੰਡ ਜਿਹੜੇ ਪੰਚਾਇਤ?
ਪੰਚਾਇਤ ਨਾਲ ਪੂਰਾ ਤਾਲਮੇਲ ਹੈਗਾ, ਪੰਚਾਇਤ ਵਿਭਾਗ ਦੇ ਅਫਸਰ ਵੀ ਸਾਡੇ ਨਾਲ ਨੇ ਤੇ ਕਾਰਵਾਈ ਇਹਨਾਂ ਵੱਲੋਂ ਹੀ ਕਰਾਈ ਜਾ ਰਹੀ ਹੈ। ਅਸੀਂ ਇਹਨਾਂ ਨੂੰ ਪੁਲਿਸ ਸੁਰੱਖਿਆ ਜਿਹੜੀ ਮੁਹੱਈਆ ਕਰਾ ਰਹੇ ਹਾਂ।
ਸਿਰਫ ਇਹ ਦੋ ਹੈ ਕਿ ਤਸਕਰ ਹੋਰ ਵੀ ਹੈ ਸਰ ਇਸ ਇਲਾਕੇ ਵਿੱਚ?
ਇਸ ਪਿੰਡ ਦੇ ਵਿੱਚ ਕਾਫੀ ਤਸਕਰ ਨੇ। ਇਧਰ ਪੁਲਿਸ ਜਿਹੜੀ ਹੈ ਲਗਾਤਾਰ ਆਪਣੀ ਮੌਜੂਦਗੀ ਮੇਨਟੇਨ ਕਰ ਰਹੀ ਹੈ ਤੇ ਕਾਫੀ ਉਹਦੇ ਉੱਤੇ ਨੱਥ ਵੀ ਪਾਈ ਗਈ ਹੈ, ਤੇ ਹੁਣ ਇਸ ਜਿਹੜੀ ਡੈਮੋਲੀਸ਼ਨ ਕਾਰਵਾਈ, ਇਸ ਸੇ ਕਾਫੀ ਇੱਕ ਚੰਗਾ ਮੈਸੇਜ ਜਿਹੜਾ ਹੈ ਜਾਊਗਾ ਪਬਲਿਕ ਦੇ ਵਿੱਚ ਵੀ ਤੇ ਨਸ਼ਾ ਤਸਕਰਾਂ ਦੇ ਵਿੱਚ ਇੱਕ ਭੈ ਦਾ ਮਾਹੌਲ ਵੀ ਹੋਊਗਾ।
ਠੀਕ।